ਸਰਪੰਚ ਸਾਹਿਬ, ਅ, ਤੁਹਾਡੇ ਪਿੰਡ ਦੀਆਂ ਵੋਟਾਂ ਨੇ ਅੱਜ ਜਿਹੜੀਆਂ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ। ਇੱਥੇ ਇੱਕ ਵੀ ਤੁਹਾਡੇ ਪਿੰਡ ਦਾ ਵੋਟਰ ਵੋਟ ਪਾਉਣ ਲਈ ਨਹੀਂ ਆਇਆ, ਨਾ ਬਲਾਕ ਸੰਮਤੀ ਦੀ, ਨਾ ਜ਼ਿਲ੍ਹਾ ਪ੍ਰੀਸ਼ਦ ਦੀ।
ਹਾਂਜੀ, ਇਹ ਦੇਖੋ, ਕਾਫੀ ਟਾਈਮ ਤੋਂ, ਤਕਰੀਬਨ ਢਾਈ ਤਿੰਨ ਮਹੀਨਿਆਂ ਤੋਂ ਜਿਹੜਾ ਸਾਡੇ ਵੀ ਇੱਥੇ ਪੰਜ ਪਿੰਡਾਂ ਦੀ ਇੱਕ ਮੀਟਿੰਗ ਹੋਈ ਸੀ, ਮਹਾਪੰਚਾਇਤ ਸਾਡੇ ਪਿੰਡ ਇੱਥੇ ਗੁਰੂ ਤੇਗ ਬਹਾਦਰ ਸਥਾਨ ਤੇ, ਤੇ ਉਦੋਂ ਇੱਥੇ ਸਹੁੰ ਚੁੱਕੀ ਗਈ ਸੀ ਵੀ ਜਿਹੜਾ ਸਾਡਾ ਵੀਡੀਓ ਬਲਾਕ ਇੱਥੋਂ ਚੇਂਜ ਕਰਕੇ ਪਤਨਾ ਕੀਤਾ ਗਿਆ, ਜਦੋਂ ਤੱਕ ਉਹ ਸਮਾਣਾ ਨਹੀਂ ਹੁੰਦਾ, ਉਦੋਂ ਤੱਕ ਸਾਡੇ ਪੰਜੇ ਪਿੰਡਾਂ ਦੇ ਵਿੱਚੋਂ, ਜਿਹਦੇ ਵਿੱਚ ਸਾਡਾ ਪਿੰਡ ਦੋਦੜਾ, ਭੇੜਪੁਰੀ, ਦੋਨੋਂ ਸੈਪਰੇ ਛੋਟਾ ਵੱਡਾ ਤੇ ਕੋਟਲੀ, ਵੀ ਪੰਜੇ ਪਿੰਡਾਂ ਦੇ ਵਿੱਚੋਂ ਕੋਈ ਵੀ ਵੋਟਰ ਆਪਣੀ ਵੋਟ ਨਹੀਂ ਪਾਊਗਾ ਜਦੋਂ ਤੱਕ ਇਹ ਸਾਡਾ ਜਿਹੜਾ ਬਲਾਕ ਸਮਾਣਾ ਨਹੀਂ ਬਣਦਾ ਹੈਗਾ ਦੁਬਾਰਾ ਚੇਂਜ ਹੋ ਕੇ। ਇਹ ਚਾਹੇ ਹੁਣ ਦੀ ਇਲੈਕਸ਼ਨ ਹੈ, ਚਾਹੇ ਇਸ ਤੋਂ ਬਾਅਦ ਕੋਈ ਵਿਧਾਨ ਸਭਾ ਦੀ ਜਾਂ ਕੋਈ ਵੀ ਇਲੈਕਸ਼ਨ, ਜਦੋਂ ਤੱਕ ਚਾਹੇ ਸਾਲ, ਦੋ ਸਾਲ, ਪੰਜ ਸਾਲ ਲੱਗਣਾ ਸੀ, ਕਿਸੇ ਇਲੈਕਸ਼ਨ ਦੇ ਵਿੱਚ ਕਦੇ ਵੀ ਕੋਈ ਵੋਟ ਨਹੀਂ ਪਾਵਾਂਗੇ ਉਦੋਂ ਤੱਕ ਜਦੋਂ ਤੱਕ ਇਹ ਸਾਡਾ ਮਸਲਾ ਹੱਲ ਨਹੀਂ ਹੁੰਦਾ।
ਪ੍ਰਸ਼ਾਸਨ ਵੱਲੋਂ ਪਿੰਡ ਵਿੱਚ ਵੋਟਾਂ ਪਾਉਣ ਪਾਉਣ ਦੀ ਪੂਰੀ ਤਿਆਰੀ ਕੀਤੀ ਹੋਈ ਹੈ?
ਹਾਂਜੀ, ਪ੍ਰਸ਼ਾਸਨ ਵੱਲੋਂ ਟੀਮ ਦੇਖੋ ਜਿਹੜੀ ਹੈਗੀ ਹੈ ਇੱਥੇ ਆਈ ਹੋਈ ਹੈ, ਬੂਥ ਲਾਏ ਹੋਏ ਨੇ, ਬਟ ਹੁਣ ਤੱਕ ਤੁਸੀਂ ਲਾ ਲਓ ਵੀ ਜਿਹੜੀ ਵੋਟ ਹੈ ਜ਼ੀਰੋ ਹੈ, ਹੁਣ ਨਹੀਂ ਲੈ, ਹਜੇ ਤੱਕ ਇੱਕ ਵੀ ਵੋਟ ਜਿਹੜੀ ਹੈਗੀ ਪੋਲ ਨਹੀਂ ਹੋਈ।
ਤੁਸੀਂ ਇੱਥੇ ਮਤਲਬ ਬੂਥ ਦੇ ਉੱਤੇ ਬੈਠੇ ਹੋ, ਕੀ ਇਹ ਲੋਕਾਂ ਨੂੰ ਰੋਕਣ ਵਾਸਤੇ, ਡਰਾਉਣ ਵਾਸਤੇ ਬੈਠੇ ਹੋ ਜਾਂ-
ਨਹੀਂ ਨਹੀਂ, ਅਸੀਂ ਤਾਂ ਜਿੱਦਾਂ ਹੁਣ ਇਹਨਾਂ ਨੂੰ ਚਾਹ ਪਾਣੀ, ਰੋਟੀ ਪਾਣੀ ਛਕਾਉਣ ਲਈ ਬਸ।
ਠੀਕ ਹੈ।
ਹਾਂਜੀ, ਹੋਰ ਆਪਣੇ ਉਹ ਸੇਵਾ ਕਰ ਰਹੇ ਸੀ ਇਹਨਾਂ ਦੀ।
ਮਤਲਬ ਤੁਹਾਡੇ ਪਿੰਡ ਵੱਲੋਂ ਜਾਂ ਪੰਜਾਂ ਪਿੰਡਾਂ ਵੱਲੋਂ ਮੁਕੰਮਲ ਬਾਈਕਾਟ ਕੀਤਾ ਗਿਆ?
ਹਾਂਜੀ ਹਾਂਜੀ, ਮੁਕੰਮਲ ਬਾਈਕਾਟ ਹੈ। ਇਹ ਉਦੋਂ ਤੱਕ ਇਹ ਜਾਰੀ ਰਹੂਗਾ ਜਦੋਂ ਤੱਕ ਇਹ ਜਿਹੜਾ ਡਿਸੀਜਨ ਹੈ ਹਨਾ ਗਵਰਨਮੈਂਟ ਵਾਪਸ ਲੈ ਕੇ ਸਾਡਾ ਬਲਾਕ ਸਮਾਣਾ ਨਹੀਂ ਕਰਦੀ। ਨਹੀਂ ਕਰਨਗੇ ਤਾਂ ਅਸੀਂ ਕੱਲ ਨੂੰ ਦੇਖਾਂਗੇ, ਇਸ ਤੋਂ ਵੀ ਜਿਹੜਾ ਆਪਣਾ ਪ੍ਰੋਟੈਸਟ ਹੈ ਨਾ, ਤਾਂ ਅੱਗੇ ਫਿਰ ਤੇਜ਼ ਕਰਾਂਗੇ ਇਹਨੂੰ ਹੋਰ।
ਠੀਕ ਹੈ ਜੀ, ਧੰਨਵਾਦ।
ਓਕੇ।
ਹਾਂਜੀ ਵੀਰ ਜੀ, ਤੁਹਾਡਾ ਨਾਮ?
ਜਤਿੰਦਰ ਕੁਮਾਰ।
ਜਤਿੰਦਰ ਕੁਮਾਰ। ਤੁਹਾਡੀ ਡਿਊਟੀ ਇਲੈਕਸ਼ਨਾਂ 'ਚ ਕਿਹੜੇ ਪਿੰਡ ਲੱਗੀ ਜੀ?
ਦੇ ਤੇ ਲੱਗੀ ਜੀ।
ਦੋਦੜੇ, ਠੀਕ ਹੈ ਜੀ। ਅੱਛਾ, ਸਵੇਰ ਦਾ ਕੋਈ ਪਿੰਡ ਚੋਂ ਆਇਆ ਹੈ ਵੋਟ ਵਗੈਰਾ ਪਾਉਣ ਕਿ ਜਾਂ ਨਹੀਂ?
ਕੋਈ ਨਹੀਂ ਆਇਆ ਜੀ।
ਅੱਛਾ, ਪਿੰਡ ਵੱਲੋਂ ਮੁਕੰਮਲ ਬਾਈਕਾਟ ਕੀਤਾ ਗਿਆ ਹੈ?
ਇਹ ਹੁਣ ਪਤਾ ਨਹੀਂ ਬਾਈਕਾਟ ਹੈ ਕਿ ਆਇਆ ਨਹੀਂ ਕੋਈ, ਇਹ ਤਾਂ ਕੁਝ ਨਹੀਂ ਕਹਿ ਸਵੇਰ ਦਾ ਹੁਣ ਤੱਕ ਕੋਈ ਵੋਟਰ ਨਹੀਂ।
ਮਤਲਬ ਸਵੇਰ ਦਾ ਹੁਣ ਤੱਕ ਇੱਕ ਵੀ ਵੋਟ ਪਾਉਣ ਨਹੀਂ ਆਇਆ?
ਇੰਟੀਮੇਸ਼ਨ ਦਿੰਦੇ ਰਹੇ ਟਾਈਮ ਟੂ ਟਾਈਮ ਜਿਹੜੀ ਜਾਂਦੀ ਆ।
ਠੀਕ ਹੈ ਜੀ, ਤੁਹਾਡੇ ਵੱਲੋਂ ਇੰਟੀਮੇਸ਼ਨ ਗਈ ਹੈ ਪਰ ਵੋਟ ਪਾਉਣ ਕੋਈ ਨਹੀਂ ਆਇਆ।
ਨਹੀਂ ਆਇਆ।
ਠੀਕ ਹੈ ਜੀ।